ਹੁਣ ਤੋਂ ਪਹਿਲੇ ਗਾਲਬਨ 1 ਘੰਟਾ ਪਹਿਲੇ ਜੋ ਸਮਾਂ ਸੀ ਉਸ ਨੂੰ ਮੈਂ ਵਰਤ ਸਕਦਾ? ਹੁਣ ਵਰਤ ਸਕਦਾ? ਉਹਨੂੰ ਇਸਤੇਮਾਲ ਦੇ ਚ ਲਿਆ ਸਕਦਾ? ਨਹੀਂ। ਜਿਹਨੂੰ ਮੈਂ ਵਰਤਨ ਦੇ ਚ ਲਿਆ ਸਕਦਾ, ਵਰਤਨ ਦੇ ਚ ਲਿਆ ਸਕਦਾ, ਇਸਤੇਮਾਲ ਕਰ ਸਕਦਾ, ਵਰਤਮਾਨ। ਤੋ ਵਰਤਮਾਨ ਕੀ ਹੈ? ਗੁਰਬਾਣੀ ਕਹਿੰਦੀ ਹੈ ਵਰਤਮਾਨ ਕੇਵਲ ਇੱਕਦਮ ਹੈ, ਇੱਕਦਮ, ਇੱਕ ਸਵਾਸ, ਇੱਕੋ ਹੀ ਸਵਾਸ। ਹਮ ਆਦਮੀਆਂ ਇੱਕਦਮੇ ਮੌਲਤ ਮੌਤ ਨਾ ਜਾਣਾ। ਵਰਤਮਾਨ ਕੀ ਹੈ? ਇੱਕਦਮ, ਇੱਕਦਮ। ਪਰਮਾਤਮਾ ਜਦ ਵੀ ਮਿਲੇਗਾ ਵਰਤਮਾਨ ਦੇ ਚ, ਤੇ ਵਰਤਮਾਨ ਕਿਤਨਾ ਹੈ? ਇੱਕਦਮ। ਤੋ ਇੰਜ ਕਹਿ ਲਓ ਪਰਮਾਤਮਾ ਜਦ ਵੀ ਮਿਲੇਗਾ ਇੱਕਦਮ ਦੇ ਚ, ਇੱਕਦਮ ਦੇ ਚ, ਇੱਕ ਸੈਕਿੰਡ ਦੇ ਚ। ਲੱਖਾਂ ਸਾਲ ਨਹੀਂ, ਕਰੋੜਾਂ ਸਾਲ ਨਹੀਂ, ਬਹੁਤੇ ਜਨਮ ਨਹੀਂ, ਬਹੁਤੇ ਦਿਨ ਨਹੀਂ, ਕਿਉਂਕਿ ਉਹਨੂੰ ਤੇ ਮੈਂ ਵਰਤ ਹੀ ਨਹੀਂ ਸਕਦਾ, ਉਹ ਮੇਰੇ ਵਰਤਨ ਦੇ ਚ ਹੈ ਨਹੀਂ। ਵਰਤਮਾਨ ਕੀ ਹੈ ਜਿਹਨੂੰ ਮੈਂ ਵਰਤ ਸਕਦਾ? ਇੱਕਦਮ ਇਹਨੂੰ ਮੈਂ ਵਰਤ ਸਕਦਾ। ਤੇ ਦੁਨੀਆ ਦੇ ਜਿਤਨੇ ਮਹਾਮੰਤਰ ਨੇ ਇੱਕਦਮ ਦੇ ਚ ਪੂਰੇ ਹੋ ਜਾਂਦੇ ਨੇ। ਰਾਮ ਇੱਕਦਮ ਦੇ ਚ ਪੂਰਾ ਹੋ ਗਿਆ, ਅੱਲਾਹੂ ਇੱਕਦਮ ਦੇ ਚ ਪੂਰਾ ਹੋ ਗਿਆ, ਓਮ ਇੱਕਦਮ ਦੇ ਚ ਪੂਰਾ ਹੋ ਗਿਆ, ਵਾਹਿਗੁਰੂ ਇੱਕਦਮ ਦੇ ਚ ਪੂਰਾ ਹੋ ਗਿਆ। ਦੁਨੀਆ ਦੇ ਸਾਰੇ ਮਹਾਮੰਤਰ ਇੱਕਦਮ ਦੇ ਚ ਪੂਰੇ ਹੋ ਜਾਂਦੇ ਨੇ। ਤੇ ਜੇ ਇੱਕਦਮ ਦੇ ਚ ਮਿਲੇਗਾ ਤਾਂ ਇੱਕ ਦਫਾ ਵਾਹਿਗੁਰੂ ਆਖਣ ਨਾਲ ਵਾਹਿਗੁਰੂ ਮਿਲੇਗਾ, ਇੱਕ ਦਫਾ, ਇੱਕ ਦਫਾ। ਇਹ ਵੀ ਮੈਂ ਅਰਜ਼ ਕਰਦਾ, ਇੱਕ ਦਫਾ ਅੱਲਾਹੂ ਨਾਲ ਅੱਲਾ ਦੀ ਪ੍ਰਾਪਤੀ, ਇੱਕ ਦਫਾ ਰਾਮ ਕਹਿਣ ਨਾਲ ਰਾਮ ਦੀ ਪ੍ਰਾਪਤੀ। ਭਗਤ ਮਾਲ ਦੀ ਕਥਾ ਹੈ, ਕਿਧਰੇ ਲੋਈ ਨੇ ਇੱਕ ਰੋਗੀ ਤੋਂ 3 ਦਫਾ ਰਾਮ ਦਾ ਨਾਮ ਉਚਾਰਨ ਕਰਵਾਇਆ ਤੇ ਉਹਦਾ ਰੋਗ ਦੂਰ ਕੀਤਾ। ਕਬੀਰ ਨਾਰਾਜ਼ ਹੋਏ, ਇਤਨੀ ਤੋਹੀਨ, ਇਤਨੀ ਨਿਰਾਦਰੀ ਪਰਮਾਤਮਾ ਦੀ, ਔਰ ਲੋਈ ਉਹ ਤੇਰੇ ਰਾਹੀਂ।
ਤੂੰ ਪ੍ਰਭੂ ਦੀ ਨਿਰਾਦਰੀ ਕੀਤੀ ਹੈ। ਭਾਵੇਂ ਨਿਰਾਦਰੀ ਉਸ ਦੀ ਕਰ ਨਹੀਂ ਸਕਦੇ, ਜੈਸੇ ਕੋਈ ਸੂਰਜ ਦੇ ਉੱਤੇ ਲਾਹਨਤਾਂ ਪਾਵੇ, ਥੁੱਕਣਾ ਚਾਹੇ, ਤੂੰ ਜਾ ਸਕਦੀ ਉੱਥੇ ਤੱਕ, ਪਰ ਮਨੁੱਖ ਕਰ ਤੇ ਸਕਦਾ ਐਸਾ। ਤੂੰ ਅਪਮਾਨ ਕੀਤਾ ਹੈ, ਤੂੰ ਨਿਰਾਦਰੀ ਕੀਤੀ ਹੈ। ਇੱਕ ਦਫਾ ਰਾਮ ਆਖਦੇ ਆ, ਜਨਮਾਂ ਜਨਮਾਂਤਰਾਂ ਦੇ ਦੁੱਖ ਕੱਟਦੇ ਨੇ, ਸਾਰੇ ਸ਼ਹਿਰ ਦੇ ਦੁੱਖ ਕੱਟਦੇ ਨੇ। ਤੂੰ ਤਿੰਨ ਦਫਾ ਰਾਮ ਕਹਿਲਾਇਆ, ਇੱਕ ਰੋਗੀ ਦਾ ਰੋਗ ਦੂਰ ਕੀਤਾ ਹੈ। ਰਾਮ ਨਾਮ ਦੀ ਮਹਿਮਾ, ਇਹਦੀ ਤੂੰ ਨਿਰਾਦਰੀ ਕੀਤੀ ਹੈ। ਪਰਮਾਤਮਾ ਮਹਾ ਆਨੰਦ, ਮਹਾਰਸ, ਪਰਮ ਸ਼ਕਤੀ ਇੱਕਦਮ ਦੇ ਚ ਪ੍ਰਾਪਤੀ, ਇੱਕਦਮ। ਮੈਂ ਵਾਕ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ। ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ, ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾ ਹੈ। ਟੁਕ ਦਮ, ਇੱਕਦਮ ਦੇ ਟਿਕ ਜਾਓ, ਖੁਦਾ ਹਾਜ਼ਰ ਨਾਜ਼ਰ। ਇੱਕਦਮ। ਤੇ ਇੱਕਦਮ ਕਿਹੜਾ ਹੈ ਜਿਹੜਾ ਮੇਰੇ ਮੂੰਹ 'ਚ ਹੈ? ਇਹ ਵਰਤਮਾਨ ਹੈ, ਇਹਨੂੰ ਮੈਂ ਵਰਤ ਸਕਦਾ। ਇਸ ਇੱਕਦਮ ਨਾਲ ਮੈਂ ਵਾਹਿਗੁਰੂ ਵੀ ਕਹਿ ਸਕਦਾ, ਇਸ ਇੱਕਦਮ ਨਾਲ ਮੈਂ ਝੂਠ ਵੀ ਬੋਲ ਸਕਦਾ, ਇਸ ਇੱਕਦਮ ਨਾਲ ਮੈਂ ਗਾਲ ਵੀ ਕੱਢ ਸਕਦਾ, ਇਸ ਇੱਕਦਮ ਨਾਲ ਮੈਂ ਮਿੱਠਾ ਵੀ ਬੋਲ ਸਕਦਾ। ਇੱਕਦਮ, ਇਹ ਇੱਕਦਮ ਮੈਨੂੰ ਪ੍ਰਭੂ ਨਾਲ ਜੋੜ ਕੇ ਜੋਗੀ ਬਣਾ ਦੇਗਾ। ਇਹ ਇੱਕਦਮ ਦਾ ਬੋਲ ਮੈਨੂੰ ਤੋੜ ਕੇ ਭੋਗੀ ਬਣਾ ਦੇਗਾ, ਦੁਖੀ ਬਣਾ ਦੇਗਾ। ਇੱਕਦਮ, ਇਹੀ ਵਰਤਮਾਨ ਹੈ। ਤੇ ਹੁਣ ਮੈਂ ਅਰਜ਼ ਕਰਾਂ, ਜ਼ਿੰਦਗੀ ਕਿੰਨੀ ਹੈ? ਇੱਕ ਦਿਨ, ਇੱਕਦਮ, ਬਸ ਇੱਕਦਮ। ਜੋ ਦਮ ਅਜੇ ਆਇਆ ਹੀ ਨਹੀਂ, ਉਹ ਤੇ ਉਧਾਰੀ ਹੈ, ਪਤਾ ਨਹੀਂ ਮਿਲਣੀ ਵੀ ਹੈ ਕਿ ਨਹੀਂ। ਤੇ ਜਿਹੜਾ ਦਮ ਚਲਾ ਗਿਆ ਉਹ ਤੇ ਮੈਂ ਖਰਚ ਕਰ ਲਿਆ, ਉਹ ਤੇ ਉਂਝ ਖਰਚ ਲਿਆ। ਤੇ ਜਿਹੜਾ ਦਮ ਮੇਰੇ ਮੂੰਹ ਦੇ ਚ ਹੈ, ਬਸ ਇਹੀ ਨਕਦ ਹੈ, ਇਹੀ ਨਕਦੀ ਹੈ, ਬਸ ਇਹੀ ਨਕਦੀ, ਇੱਕਦਮ। ਹਮ ਆਦਮੀਆਂ ਇੱਕਦਮ ਹੈ। ਜਦ ਕੋਈ ਐਸਾ ਸਮਝਦਾ ਹੈ ਮੇਰੀ ਜ਼ਿੰਦਗੀ ਇੱਕਦਮ ਹੈ, ਤਾਂ ਉਸ ਦੀ ਸਾਰੀ ਚੇਤਨਾ, ਉਸ ਦੀ ਸਾਰੀ ਸ਼ਕਤੀ ਇੱਕਦਮ ਦੇ ਚ ਆ ਜਾਂਦੀ ਹੈ। ਤੇ ਪੂਰੀ ਸ਼ਕਤੀ ਲਾ ਕੇ ਜਦੋਂ ਵਾਹਿਗੁਰੂ ਆਖਦਾ, ਵਾਹਿਗੁਰੂ ਪ੍ਰਗਟ ਹੋ ਜਾਂਦਾ ਹੈ, ਹਾਜ਼ਰ ਹਜ਼ੂਰ ਖੁਦਾ ਹੈ। ਜਦ ਕਹਿੰਦੇ ਨਹੀਂ ਮੈਂ 100 ਸਾਲ ਜੀਵਣਾ ਹੈ, ਅਜੇ ਕਿਹੜਾ ਮੈਂ ਮਰਨਾ ਹੈ, ਹਜ਼ਾਰਾਂ ਸਾਲ ਜੀਵਣਾ ਹੈ, ਤਾਂ ਉਹ ਇੱਕਦਮ ਦੇ ਚ ਆਂਦਾ ਹੀ ਨਹੀਂ, ਤੇ ਇੱਕਦਮ ਦੇ ਚ ਪੂਰੀ ਸ਼ਕਤੀ ਨਹੀਂ ਲੱਗਦੀ। ਉਂਝ ਵਾਹਿਗੁਰੂ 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 ਕਰੀ ਜਾਂਦਾ, ਹੁੰਦਾ ਕੁਛ ਵੀ ਨਹੀਂ, ਕੁਛ ਵੀ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਰਟੀ ਜਾਂਦੇ ਨੇ ਰਾਮ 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 ਰਾਮ। ਇੱਕ ਦਫਾ ਰਾਮ ਦੇ ਆਖਦਿਆਂ ਰਾਮ ਪ੍ਰਗਟ ਹੋਵੇਗਾ। ਇੱਕ ਦਫਾ ਅੱਲਾਹ ਹੀ ਕਾਫੀ ਹੈ, ਇੱਕ ਦਫਾ ਵਾਹਿਗੁਰੂ ਆਖੇ ਕਾਫੀ ਹੈ। ਫੁਨ ਅੰਮ੍ਰਿਤ ਨਾਮ ਵਿਸ਼ੇਸ਼ ਇਤੀ ਮੁਖ ਏਕ ਵਾਰ ਸ੍ਰੀ ਵਾਹਿਗੁਰੂ ਕਹੋ ਭਾਈ ਗੁਰਦਾਸ। ਹੋਰ ਤੇ ਮੈਨੂੰ ਕੁਝ ਖੁਲਾਸਾ ਕਰਨ ਨੂੰ ਸ਼ਬਦ ਮਿਲਦੇ ਨਹੀਂ ਪਏ। ਕਬੀਰ ਦੇ ਬੋਲ ਫਿਰ ਤੁਹਾਡੇ ਸਾਹਮਣੇ ਰੱਖਦੇ ਹਾਂ। ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ, ਇਹ ਚਿੰਤਾ ਨਹੀਂ ਜਾਣ ਲੱਗੀ, ਪੜ੍ਹਦਾ ਰਹੇ ਤੂੰ, ਕਿੰਨੇ ਧਰਮ ਗ੍ਰੰਥ ਪੜ੍ਹ ਲਏ, ਸੂਚਨਾਵਾਂ ਇਕੱਠੀਆਂ ਕਰ ਲਏਗਾ, ਖਬਰਾਂ ਇਕੱਠੀਆਂ ਕਰ ਲਏਗਾ, ਜਾਣਕਾਰੀ ਇਕੱਠੀ ਕਰ ਲਏਗਾ, ਪਰ ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ। ਹਮ ਆਦਮੀਆਂ ਇੱਕਦਮੇ, ਗੁਰੂ ਨਾਨਕ, ਹਮ ਆਦਮੀਆਂ ਇੱਕਦਮੇ। ਬਸ ਸਾਡੀ ਜ਼ਿੰਦਗੀ ਕੀ ਇੱਕਦਮ, ਇੱਕਦਮ, ਇਸ ਤੋਂ ਜ਼ਿਆਦਾ ਨਹੀਂ। ਇਸ ਤੋਂ ਜ਼ਿਆਦਾ ਕਿਸ ਤਰ੍ਹਾਂ ਹੋ ਸਕਦੀ ਹੈ? ਜਿਹੜਾ ਦਮ ਅਜੇ ਆਇਆ ਨਹੀਂ ਉਸ ਨੂੰ ਮੈਂ ਵਰਤ ਸਕਦਾ, ਤੇ ਜਿਹੜਾ ਦਮ ਚਲਾ ਗਿਆ ਉਹਨੂੰ ਮੈਂ ਵਰਤ ਸਕਦਾ। ਤੇ ਪਰਮਾਤਮਾ ਵਰਤਮਾਨ ਦੇ ਵਿੱਚ ਪ੍ਰਗਟ ਹੋਵੇਗਾ, ਵਰਤਮਾਨ ਦੇ ਵਿੱਚ। ਤੇ ਵਰਤਮਾਨ ਇੱਕਦਮ ਹੈ, ਇੱਕਦਮ, ਇਸ ਤੋਂ ਜ਼ਿਆਦਾ ਨਹੀਂ। ਇਸੇ ਨੂੰ ਹੀ ਭਾਈ ਨੰਦ ਲਾਲ ਕਹਿੰਦੇ ਨੇ, ਯਕਦਮ ਬਖੇਸ਼ ਰਾਹ ਨ ਬੁਰਦਮ ਕੇ ਕੀਸਤਮ, ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜਸਤ। ਮੈਂ ਇੱਕਦਮ ਦੇ ਕਦੀ ਆਇਆ ਹੀ ਨਹੀਂ ਜੋ ਨਕਦ ਸੀ, ਮੈਂ ਵਰਤਮਾਨ ਵਿੱਚ ਕਦੀ ਆਇਆ ਹੀ ਨਹੀਂ ਜੋ ਨਕਦ ਸੀ। ਹਮੇਸ਼ਾ ਉਧਾਰੀ ਨਾਲ ਉਲਝਿਆ ਰਿਹਾ, ਹਮੇਸ਼ਾ ਜੋ ਖਰਚ ਕਰ ਚੁੱਕਿਆ ਉਸ ਦੀ ਚਿੰਤਾ ਚ ਰਿਹਾ, ਔਰ ਹਮੇਸ਼ਾ ਉਧਾਰੀ ਉਹ ਮਿਲੇ ਉਸ ਦੀ ਚਿੰਤਾ ਚ ਰਿਹਾ। ਜੋ ਨਗਦੀ ਸੀ ਉੱਥੇ ਮੈਂ ਆਇਆ ਹੀ ਨਹੀਂ, ਉਹਨੂੰ ਮੈਂ ਵਰਤਿਆ ਹੀ ਨਹੀਂ। ਤੇ ਨਗਦੀ ਕੀ ਸੀ? ਇੱਕਦਮ। ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜਸਤ, ਮੇਰੀ ਨਕਦ ਜ਼ਿੰਦਗੀ ਰਾਏਗਾਂ ਚਲੀ ਗਈ, ਬਰਬਾਦ ਚਲੀ ਗਈ। ਤੇ ਨਕਦ ਜ਼ਿੰਦਗੀ ਕਿਤਨੀ ਸੀ? ਯਕਦਮ, ਇੱਕਦਮ। ਫਾਰਸੀ 'ਚ ਯਕ ਕਹਿੰਦੇ ਨੇ ਇੱਕ ਨੂੰ ਯਕ, ਇੱਕਦਮ। ਹਮ ਆਦਮੀਆਂ ਇੱਕਦਮੇ ਟੁਕ।